ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਰੇ ਹੋਰ ਵੀ ਪਿਆਰਾ ਸਿੰਘ ਪਦਮ ਦੀਆਂ ਲਿਖੀ ਹੋਈ ਕਿਤਾਬ ਹੈ ਗੁਰੂ ਕੀਆਂ ਸਾਖੀਆਂ, ਉਹਨੂੰ ਵੀ ਪੜ੍ਹ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹੋਰ ਵੀ ਮੇਰਾ ਖਿਆਲ ਤਿੰਨ ਚਾਰ ਮੈਨੂੰ ਪਤਾ ਲੱਗਿਆ ਕਿਤਾਬਾਂ ਦਾ, ਤੇ ਉਹ ਵੀ ਮੈਂ ਵੇਖਾਂਗਾ ਜਿਹਦੇ ਵਿੱਚ ਕਲੀਅਰ ਲਿਖਿਆ ਜਾ ਰਿਹਾ ਵੀ ਗੁਰੂ ਸਾਹਿਬ ਉੱਥੇ ਛੱਬੀ ਸਾਲ ਬੈਠੇ ਨੇ।
ਹੁਣ ਸ਼ਾਇਦ ਇਹਨਾਂ ਨੇ ਕਿਤਾਬ ਆਪ ਪੜ੍ਹੀ ਨਹੀਂ ਕਿ ਸੁਣੀ ਸੁਣਾਈ ਗੱਲ ਸੀਗੀ, ਜਾਂ ਸ਼ਾਇਦ ਸਿਰਫ ਛੋਟੀ ਜਿਹੀ ਵੀਡੀਓ ਬਣਾਉਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਵਿੱਚੋਂ ਵਿੱਚੋਂ ਦੋ ਦੋ ਅੱਖਰ ਪੜ੍ਹ ਲਿਆ ਤੇ ਲੋਕਾਂ ਨੂੰ ਮੂਰਖ ਬਣਾਤਾ। ਇਹ ਕਿਤਾਬ ਦਾ ਨਾਮ ਹੈ ਸਾਡੇ ਗੁਰਦੇਵ ਪਿਆਰਾ ਸਿੰਘ ਪਦਮ ਦੀ ਤੇ ਪੇਜ ਨੰਬਰ ਹੈ ਇੱਕ ਸੌ ਤਿੰਨ। ਜੋ ਕੱਲ੍ਹ ਇਤਿਹਾਸ ਇਹ ਪੜ੍ਹ ਕੇ ਸੁਣਾ ਕੇ ਗਿਆ ਸੀ, ਉਹਦੇ ਵਿੱਚੋਂ ਆਪ ਜੀ ਨੂੰ ਪਤਾ ਹੀ ਹੈ ਕਿ ਇਹਨਾਂ ਨੇ ਕਿਹਾ ਸੀ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭੇਜਿਆ ਵੀ ਧੀਰ ਮੱਲੀਆਂ ਨੇ ਪ੍ਰਚਾਰ ਗਲਤ ਕਰ ਰਹੇ, ਤੁਸੀਂ ਕੀਰਤਪੁਰ ਸਾਹਿਬ ਜਾ ਕੇ ਪ੍ਰਚਾਰ ਕਰੋ ਸਹੀ। ਜਦ ਕਿ ਇਸ ਬੁੱਕ 'ਚ ਲਿਖਿਆ ਤਿੰਨ ਸੌ ਇੱਕ ਸੌ ਤਿੰਨ ਨੰਬਰ ਪੇਜ ਤੇ ਕਿ ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਵੱਲ ਰਵਾਨਾ ਹੋਏ, ਉਸ ਸਮੇਂ ਤੇਗ ਬਹਾਦਰ ਨੇ ਕੁਝ ਸਮੇਂ ਲਈ ਨਾਨਕੇ ਘਰ ਨਿਵਾਸ ਕਰ ਲਿਆ। ਆਪ ਦੀ ਉਪਰਾਮ ਬਿਰਤੀ ਨੇ ਇਕਾਂਤ ਵਿੱਚ ਬੈਠ ਕੇ ਪ੍ਰਭੂ ਦੀ ਯਾਦ ਵਿੱਚ ਵੇਲਾ ਗੁਜ਼ਾਰਨਾ ਚੰਗਾ ਸਮਝਿਆ।
ਹਾਂਜੀ ਗੁਰੂ ਪਿਆਰਿਓ, ਆਪ ਜੀ ਨੇ ਇਸ ਗੁਰਮੁਖ ਪਿਆਰੇ ਸਿੰਘ ਪਾਸੋਂ ਸਰਵਣ ਕਰ ਹੀ ਲਿਆ ਆ। ਇਹ ਸਿੰਘ ਟੋਰਾਂਟੋ ਤੋਂ ਆ, ਕੈਨੇਡਾ ਤੋਂ, ਤੇ ਇਹਨਾਂ ਨੇ ਢੱਡਰੀਆਂ ਵਾਲੇ ਨੇ ਤੇ ਸਿਰਫ ਕਿਤਾਬਾਂ ਦੇ ਨਾਂ ਲਏ ਸੀ ਤੇ ਕਿਹਾ ਭਾਈ ਅਮਰੀਕ ਸਿੰਘ ਬਾਰੇ ਕਿਹਾ ਜੀ ਉਹਨੇ ਤੇ ਜਿਹੜਾ ਚੰਡੀਗੜ੍ਹ ਵਾਲਾ ਜੀ ਸਾਰਾ ਕੁਝ ਦੱਸ ਕੇ ਜੀ ਬਸ ਖੁਲਾਸਾ ਹੀ ਕਰਤਾ ਜੀ। ਉਹਨੇ ਵੀ ਬਾਹਰੋਂ ਬਾਹਰੋਂ ਹੀ ਕਿਤਾਬਾਂ ਦਿਖਾਈਆਂ ਸੀ, ਪਰ ਚੰਗੀ ਗੱਲ ਆ ਸਿੰਘ ਨੇ ਕਿਤਾਬ ਖੋਲ੍ਹ ਕੇ ਦਿਖਾਈ ਆ। ਤੇ ਮੈਂ ਇਹਦੇ ਵਿੱਚੋਂ ਹੋਰ ਵੀ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ, ਜਿਵੇਂ ਢੱਡਰੀਆਂ ਵਾਲੇ ਨੇ ਕਿਹਾ ਜੀ ਇਤਿਹਾਸ ਦੇ ਵਿੱਚ ਮਿਲਾਵਟਾਂ ਨੇ ਜੀ, ਚਲੋ ਉਹ ਤੇ ਜੋ ਇਤਿਹਾਸ ਹੈ ਉਹ ਤੇ ਜਦੋਂ ਕਵੀ ਭਾਈ ਸੰਤੋਖ ਸਿੰਘ ਜੀ ਨੇ ਲਿਖ ਕੇ ਖਾਲਸਾ ਪੰਥ ਦੇ ਹਵਾਲੇ ਅਕਾਲ ਤਖਤ ਸਾਹਿਬ ਕੀਤਾ, ਖਾਲਸਾ ਰਾਜ ਵੇਲੇ ਦੀ ਇਹ ਗੱਲ ਆ, ਤੇ ਉਹਨਾਂ ਨੇ ਤੇ ਇਹ ਕਿਹਾ ਸੀ ਵੀ ਖਾਲਸਾ ਪੰਥ ਨੂੰ ਜੇ ਇਹਦੇ 'ਚ ਕੋਈ ਕਮੀਆਂ ਲੱਗਣ, ਕੁਝ ਵੀ ਲੱਗੇ, ਉਹ ਇਹਦੇ 'ਚ ਸੋਧਾਂ ਕਰ ਸਕਦੇ ਨੇ। ਔਰ ਭਾਈ ਵੀਰ ਸਿੰਘ ਜੀ ਨੇ ਉਹ ਸੋਧਾਂ ਕੀਤੀਆਂ ਵੀ, ਲਿਖੀਆਂ ਹੋਈਆਂ ਗੱਲਾਂ ਵੀ ਆਹ ਗੱਲਾਂ ਗੁਰਮਤਿ ਅਨੁਸਾਰ ਠੀਕ ਨਹੀਂ, ਜਿਨ੍ਹਾਂ ਦੇ ਜ਼ਿਕਰ ਕਰਦੇ ਆ ਜੀ ਉੱਥੇ ਤੇ ਇਦਾਂ ਲਿਖਿਆ, ਤੇ ਉਹਨਾਂ ਉਹ ਉਹ ਵਿੱਚੋਂ ਛੱਡ ਦੇਈਆਂ, ਉਹਨਾਂ ਦੀ ਕਥਾ ਵੀ ਨਹੀਂ ਹੁੰਦੀ। ਤੇ ਆਉਣ ਵਾਲੇ ਸਮੇਂ 'ਚ ਇਦਾਂ ਵੀ ਹੋ ਸਕਦਾ ਵੀ ਉਹ ਗੱਲਾਂ ਜਿਹੜੇ ਨਵੇਂ ਗੁਰਪ੍ਰਤਾਪ ਸੂਰਜ ਗ੍ਰੰਥ ਛਪਣੇ ਆ ਉਹ ਵਿੱਚੋਂ ਪੱਕੀਆਂ ਹੀ ਕੱਢ ਦਿੱਤੀਆਂ ਜਾਣ, ਛਾਪੇ ਵਿੱਚੋਂ ਵੀ ਕੱਢ ਦਿੱਤੀਆਂ ਜਾਣ, ਕਿਉਂਕਿ ਪੰਥ ਨੂੰ ਰਾਖਵੇਂ ਦਿੱਤੇ ਸੀਗੇ ਤੇ ਪੰਥ ਨੇ ਆਲਰੇਡੀ ਇਹ ਫੈਸਲਾ ਕੀਤਾ ਹੋਇਆ ਵੀ ਆਹ ਗੱਲਾਂ ਠੀਕ ਨਹੀਂ ਗੀਆਂ। ਤੇ ਡਾਕਟਰ ਭਾਈ ਵੀਰ ਸਿੰਘ ਜੀ ਨੇ ਸੁਧਾਈ ਕੀਤੀ ਹੋਈ ਆ ਤੇ ਨਾ ਹੀ ਕਿਸੇ ਗੁਰੂ ਘਰ ਤੋਂ ਉਹ ਗੱਲ ਸੁਣਾਈ ਜਾਂਦੀ ਹੈ ਜਿਨ੍ਹਾਂ ਬਾਰੇ ਜ਼ਿਕਰ ਕਰ ਰਹੇ ਆ। ਤੇ ਆਓ ਹੁਣ ਆਹ ਜਿਹੜੀ ਕਿਤਾਬ ਦਾ ਜ਼ਿਕਰ ਇਹਨਾਂ ਨੇ ਕੀਤਾ, ਇਹਦੇ ਵਿੱਚ ਵੀ ਵੇਖ ਲਈਏ ਵੀ ਕੀ ਇਹ ਸਹੀ ਆ, ਇਹ ਗੁਰਬਾਣੀ ਦੀ ਕਸਵੱਟੀ ਤੇ ਉਤਰਦੀ ਆ। ਆਓ ਇਹਨੂੰ ਅੱਗੇ ਵੀ ਪੜ੍ਹੀਏ ਥੋੜਾ ਜਿਹਾ। ਤੇ ਤੁਸੀਂ ਸੁਣ ਹੀ ਲਿਆ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਕੀਰਤਪੁਰ ਸਾਹਿਬ ਰਵਾਨਾ ਹੋਏ ਕਰਤਾਰਪੁਰ ਸਾਹਿਬ ਦੀ ਜੰਗ ਤੋਂ ਬਾਅਦ ਸੋਲਾਂ ਸੌ ਚੌਂਤੀ ਦੇ ਵਿੱਚ ਕਰਤਾਰਪੁਰ ਸਾਹਿਬ ਦੀ ਜੰਗ ਹੋਈ ਆ। ਉਹਦੇ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਗਏ ਨੇ। ਅਨੰਦਪੁਰ ਸਾਹਿਬ ਵਾਲੇ ਪਾਸੇ ਕੀਰਤਪੁਰ ਸਾਹਿਬ ਪੈਂਦਾ, ਜਿੱਥੇ ਸਾਰੇ ਸਿੰਘ ਜਾ ਕੇ ਫੁੱਲ ਤਾਰਦੇ ਆ ਜਦੋਂ ਕੋਈ ਉਹਨਾਂ ਦੇ ਪਰਿਵਾਰ ਦਾ ਚੜ੍ਹਾਈ ਕਰ ਜਾਂਦਾ ਅਨੰਦਪੁਰ ਸਾਹਿਬ ਵਾਲੀ ਸਾਈਡ ਤੇ। ਉੱਥੇ ਰਹੇ ਨੇ ਦਸ ਸਾਲ, ਸੋਲਾਂ ਸੌ ਚੌਂਤੀ ਤੋਂ ਲੈ ਕੇ ਸੋਲਾਂ ਸੌ ਚੁਤਾਲੀ ਤੱਕ, ਤੇ ਉੱਥੇ ਹੀ ਗੁਰੂ ਸਾਹਿਬ ਜੀ ਨੇ ਸੱਚਖੰਡ ਨੂੰ ਪਿਆਨਾ ਕੀਤਾ। ਸੋ ਇੱਥੇ ਤੁਸੀਂ ਦੇਖ ਲਿਆ ਵੀ ਉਸ ਸਮੇਂ ਤੇਗ ਬਹਾਦਰ ਜੀ ਨੇ ਕੁਝ ਸਮੇਂ ਲਈ ਨਾਨਕੇ ਘਰ ਨਿਵਾਸ ਕਰ ਲਿਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਮਾਤਾ ਜੀ ਨੂੰ ਆਪਣੇ ਪੇਕੇ ਭੇਜਿਆ ਸੀ, ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਘਰ ਸੀਗਾ। ਤੇ ਜਦੋਂ ਗੁਰੂ ਸਾਹਿਬ ਉੱਥੇ ਗਏ, ਫਿਰ ਇਹਨਾਂ ਨੇ ਕੀ ਲਿਖਿਆ ਜੀ, ਆਪ ਦੀ ਉਪਰਾਮ ਬਿਰਤੀ ਨੇ ਇਕਾਂਤ ਵਿੱਚ ਬੈਠ ਕੇ ਪ੍ਰਭੂ ਦੀ ਯਾਦ ਵਿੱਚ ਵੇਲਾ ਗੁਜ਼ਾਰਨਾ ਚੰਗਾ ਸਮਝਿਆ। ਸਮਾਂ ਗੁਜ਼ਰਦਾ ਗਿਆ, ਸਿੱਖੀ ਲਹਿਰ ਵਿੱਚ ਕਈ ਤਬਦੀਲੀਆਂ ਆਈਆਂ ਤੇ ਹਿੰਦੁਸਤਾਨ ਦੇ ਰਾਜਸੀ ਇਤਿਹਾਸ ਨੇ ਕਈ ਕਰਵਟਾਂ ਲਈਆਂ ਤੇ ਬੈਠੇ ਰਹੇ, ਵੱਡੀਆਂ ਵੱਡੀਆਂ ਘਟਨਾਵਾਂ ਨੂੰ ਲੰਮੀ ਨੀਝ ਨਾਲ ਤੱਕਦੇ ਰਹੇ। ਜ਼ਾਲਮ ਦੇ ਜ਼ੁਲਮ ਉਸ ਦੇ ਖੂਨ ਵਿੱਚ ਉਛਾਲਾ ਪੈਂਦਾ ਕਰ ਪੈਦਾ ਕਰ ਰਹੇ ਸਨ। ਮਜਲੂਮ ਦੀਆਂ ਕਮਜ਼ੋਰੀਆਂ ਵੇਖ ਕੇ ਉਸ ਦੇ ਸਾਧੂ ਹਿਰਦੇ ਵਿੱਚ ਹਮਦਰਦੀ ਪੈਦਾ ਹੋਈ। ਉਹ ਜੂਨ ਸੋਲਾਂ ਸੌ ਛਪੰਜਾ ਈਸਵੀ ਵਿੱਚ ਪਰਿਵਾਰ ਸਮੇਤ ਤੀਰਥ ਯਾਤਰਾ ਲਈ ਨਿਕਲੇ। ਤੇ ਕਿੱਧਰ ਨੂੰ ਨਿਕਲੇ? ਹਰਿਦੁਆਰ, ਮਥੁਰਾ, ਬਨਾਰਸ, ਇਹ ਸਾਰੇ ਹਿੰਦੂਆਂ ਦੇ ਤੀਰਥ ਨੇ। ਕੀ ਗੁਰਬਾਣੀ ਆਗਿਆ ਦਿੰਦੀ ਆ ਸਾਡਾ ਗੁਰੂ ਹਿੰਦੂਆਂ ਦੇ ਤੀਰਥ ਤੇ ਤੀਰਥ ਯਾਤਰਾ ਕਰਦਾ ਫਿਰੇ? ਹਾਂਜੀ, ਪਰ ਚਲੋ ਇਹਦੇ ਤੇ ਵੀ ਵਿਚਾਰ ਕਰਦੇ ਹਾਂ। ਪਰ ਪਹਿਲੀ ਗੱਲ ਇਹ ਵੀ ਫਿਰ ਸੋਲਾਂ ਸੌ ਚੌਂਤੀ ਤੋਂ ਸੋਲਾਂ ਸੌ ਛਪੰਜਾ ਤੱਕ ਬਾਈ ਸਾਲ ਬਣ ਗਏ। ਇਹਨਾਂ ਦੇ ਕਹਿਣ ਮੁਤਾਬਕ ਵੀ ਬਾਈ ਸਾਲ ਤੇ ਫਿਰ ਗੁਰੂ ਸਾਹਿਬ ਬੈਠੇ ਹੀ ਰਹੇ ਨਾ ਬਾਬੇ ਬਕਾਲੇ। ਹਾਂਜੀ, ਤੇ ਦੂਸਰੀ ਗੱਲ ਇਹ ਵੀ ਤੀਰਥ ਯਾਤਰਾ ਤੇ ਜਾਣਾ, ਜੇ ਹਾਂ ਇੱਥੇ ਇਹ ਲਿਖਿਆ ਹੁੰਦਾ ਵੀ ਉਧਰਲੀਆਂ ਸਾਈਡਾਂ ਤੇ ਪ੍ਰਚਾਰ ਕਰਨ ਗਏ, ਫੇਰ ਤੇ ਚਲੋ ਮੰਨਦੇ। ਇੱਥੇ ਲਿਖਿਆ ਵੀ ਤੀਰਥ ਯਾਤਰਾ ਲਈ ਨਿਕਲੇ। ਵਾਹ ਜੀ ਵਾਹ। ਹਾਂਜੀ, ਫਿਰ ਅੱਗੇ ਲਿਖਿਆ ਉੱਥੇ ਪੰਜ ਸੱਤ ਸਾਲ ਰਹੇ, ਜਿੱਥੇ ਕਿ ਸੋਲਾਂ ਸੌ ਇਕਾਹਠ ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਤੇ ਹਾਲਾਂਕਿ ਸਾਰੀ ਦੁਨੀਆ ਨੂੰ ਪਤਾ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਸੋਲਾਂ ਸੌ ਛਿਆਹਠ ਦੇ ਵਿੱਚ ਹੋਇਆ, ਇਹ ਬਿਲਕੁਲ ਗਲਤੀ ਹੈ। ਤੇ ਇਹ ਜਿਹੜੀਆਂ ਕਿਤਾਬਾਂ ਰੈਫਰ ਕਰ ਰਹੇ ਨੇ, ਕੀ ਇਹਨਾਂ ਦੇ ਵਿੱਚ ਗਲਤੀਆਂ ਹੈ ਨਹੀਂ? ਆਓ ਜਿਹੜੀ ਭਾਈ ਅਮਰੀਕ ਸਿੰਘ ਨੇ ਅਗਲੀ ਕਿਤਾਬ ਰੈਫਰ ਕੀਤੀ ਸੀ ਉਹ ਸੁਣੀਏ, ਤੇ ਉਹਦੇ ਤੋਂ ਬਾਅਦ ਮੈਂ ਹੋਰ ਹਵਾਲੇ ਇਹਨਾਂ ਕਿਤਾਬਾਂ ਦੇ ਦਿੰਦਾ ਹੋਇਆ ਬਿਲਕੁਲ ਸੱਚ ਤੁਹਾਡੇ ਸਾਹਮਣੇ ਕੱਢ ਕੇ ਰੱਖਾਂਗੇ, ਦੇਖੀ ਜਾਓ।
ਹੁਣ ਇਹ ਦੱਸਣ ਵੀ ਦੱਸੋ ਵੀ ਇਹ ਜਿਹੜੀਆਂ ਬੁੱਕਸ ਨੇ ਇਹ ਆਪ ਹੀ ਇਹਨਾਂ ਨੇ ਕੋਟ ਕੀਤੀਆਂ ਆ ਕਿ ਇਹ ਪੜ੍ਹੀਆਂ ਵੀ ਹੈਗੀਆਂ ਕਿ ਨਹੀਂ ਇਹਨਾਂ ਨੇ, ਇਹਦੇ ਬਾਰੇ ਜ਼ਰੂਰ ਸੰਗਤ ਨੂੰ ਜਾਣਕਾਰੀ ਦੇਵੋ। ਜਿਹੜੀਆਂ ਨੈਕਸਟ ਬੁੱਕਸ ਨੇ ਮੈਂ ਉਹਨਾਂ ਦੇ ਵਿੱਚੋਂ, ਉਹਨਾਂ ਦੇ ਰਾਈਟਰਸ ਦੇ ਵਿੱਚੋਂ ਜਾਣਕਾਰੀ ਹੋਰ ਆਪ ਜੀ ਨੂੰ ਦੇਣਾ ਚਾਹੁੰਦਾ। ਇਹਦੀਆਂ ਦੱਸੀਆਂ ਕਿਤਾਬਾਂ ਦਾ ਜ਼ਿਕਰ ਕਰਕੇ ਆਪ ਜੀ ਨੂੰ ਜਾਣਕਾਰੀ ਦੇਵਾਂਗਾ। ਇਸ ਤੋਂ ਬਾਅਦ ਚ ਇੱਕ ਇਹਨੇ ਕਿਤਾਬ ਦਾ ਜ਼ਿਕਰ ਕੀਤਾ ਸੀ ਗੁਰ ਇਤਿਹਾਸ, ਪ੍ਰੋਫੈਸਰ ਸਾਹਿਬ ਸਿੰਘ ਦੀ। ਉਹ ਕਿਤਾਬ ਦੇ ਵਿੱਚ ਪੇਜ ਨੰਬਰ ਤਿੰਨ ਸੌ ਤਿੰਨ ਤੇ ਤਿੰਨ ਸੌ ਚਾਰ ਤੇ ਤੁਸੀਂ ਨਿਗਾਹ ਮਾਰ ਲਵੋ। ਮੈਂ ਟਰਾਈ ਕਰੂੰਗਾ ਜੇ ਮੈਂ ਨਾਲ ਇਹਦੇ ਫੋਟੋਆਂ ਵੀ ਅਟੈਚ ਕਰ ਦਵਾਂ ਆਡੀਓ ਵੀਡੀਓ ਦੇ ਵਿੱਚ। ਹੁਣ ਤਿੰਨ ਸੌ ਚਾਰ ਨੰਬਰ ਪੇਜ ਦੇ ਉੱਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਲਿਖ ਰਹੇ ਨੇ ਕਿ ਜਦੋਂ ਸੰਨ ਸੋਲਾਂ ਸੌ ਚੌਂਤੀ ਵਿੱਚ ਪੈਂਦੇ ਖਾਂ ਗੁਰੂ ਵੱਲੋਂ ਬੇਮੁਖ ਹੋ ਕੇ ਲਾਹੌਰ ਦੇ ਸੂਬੇਦਾਰ ਨੂੰ ਪ੍ਰੇਰ ਕੇ ਉਸ ਪਾਸੋਂ ਕਾਲੇ ਖਾਂ ਦੀ ਕਮਾਨ ਹੇਠ ਕੁਝ ਸ਼ਾਹੀ ਫੌਜ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਰੁੱਧ ਕਰਤਾਰਪੁਰ ਚੜ੍ਹ ਆਇਆ, ਤਦੋਂ ਗੁਰੂ ਤੇਗ ਬਹਾਦਰ ਜੀ ਵੀ ਉੱਥੇ ਹੀ ਸਨ। ਕਰਤਾਰਪੁਰ ਦੇ ਜੰਗ ਪਿੱਛੋਂ ਗੁਰੂ ਹਰਗੋਬਿੰਦ ਸਾਹਿਬ ਕੀਰਤਪੁਰ ਚਲੇ ਗਏ ਚਲੇ ਗਏ ਸਨ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਉਹਨਾਂ ਦੀ ਮਾਤਾ ਸਮੇਤ ਉਹਨਾਂ ਦੇ ਪਿੰਡ ਬਕਾਲੇ ਭੇਜ ਦਿੱਤਾ। ਬਕਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਨਾਨਕਾ ਪਿੰਡ ਸੀ। ਹੁਣ ਇਹ ਬੰਦਾ ਕਹਿ ਰਿਹਾ ਸੀ ਵੀ ਉੱਥੇ ਤਾਂ ਗਏ ਮਹਾਰਾਜ ਬਹੁਤ ਹੈ ਜੀ, ਉਹ ਤਾਂ ਚੁਤਾਲੀ ਚ ਗਏ, ਸੋਲਾਂ ਸੌ ਚੁਤਾਲੀ ਵਿੱਚ। ਤੇ ਇੱਥੇ ਪ੍ਰੋਫੈਸਰ ਸਾਹਿਬ ਸਿੰਘ ਨੇ ਹੁਣ ਜਿਹਨੂੰ ਜਿਹਨੇ ਜਿਹਨਾਂ ਨੂੰ ਇਹ ਕੋਟ ਕਰਕੇ ਗਿਆ ਬੰਦਾ, ਉਹ ਆਪ ਕਹਿ ਰਹੇ ਨੇ ਕਿ ਸੋਲਾਂ ਸੌ ਚੌਂਤੀ ਵਿੱਚ ਉੱਥੇ ਗਏ ਨੇ।
ਹਾਂਜੀ ਗੁਰੂ ਪਿਆਰਿਓ, ਇਹ ਗੱਲ ਤੇ ਕਲੀਅਰ ਹੋ ਗਈ ਵੀ ਸੋਲਾਂ ਸੌ ਚੌਂਤੀ ਦੀ ਜੰਗ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਸਾਹਿਬ ਚੱਲ ਗਏ, ਤੁਹਾਡੇ ਸਾਹਮਣੇ ਆ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੇ ਮਾਤਾ ਨਾਨਕੀ ਜੀ ਨੂੰ ਬਾਬੇ ਬਕਾਲੇ ਭੇਜ ਦਿੱਤਾ। ਤੇ ਭਾਈ ਕਾਹਨ ਸਿੰਘ ਜੀ ਨਾਭਾ ਨੇ ਵੀ ਇਹ ਡੇਟ ਲਿਖੀ ਆ ਕਰਤਾਰਪੁਰ ਸਾਹਿਬ ਦੀ ਜੰਗ ਦੀ, ਉਹ ਵੀ ਇਹਨਾਂ ਨੇ ਰੈਫਰ ਕੀਤਾ ਸੀ। ਭਾਈ ਕਾਹਨ ਸਿੰਘ ਨਾਭਾ ਜੀ ਜਿਹਨਾਂ ਨੇ ਮਹਾਨ ਕੋਸ਼ ਲਿਖਿਆ, ਉਹਨਾਂ ਨੇ ਵੀ ਸੋਲਾਂ ਸੌ ਚੌਂਤੀ ਲਿਖੀ ਆ ਜੰਗ ਦੀ ਡੇਟ। ਤੇ ਪੁਰਾਤਨ ਇਤਿਹਾਸ ਦੇ ਵਿੱਚ ਵੀ ਇਦਾਂ ਹੀ ਲਿਖਿਆ ਹੋਇਆ ਵੀ ਕਰਤਾਰਪੁਰ ਸਾਹਿਬ ਦੀ ਜੰਗ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੇ ਮਾਤਾ ਨਾਨਕੀ ਜੀ ਨੂੰ ਉਹਨਾਂ ਦੇ ਭੇਜ ਦਿੱਤਾ ਸੀ, ਨਾਨਕੇ ਕਹਿ ਲਈਏ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤੇ ਮਾਤਾ ਨਾਨਕੀ ਜੀ ਦੇ ਪੇਕੇ ਬਾਬਾ ਬਕਾਲਾ ਸਾਹਿਬ। ਚਲੋ ਆਓ ਅੱਗੇ ਪੜ੍ਹੀਏ ਕਿਤਾਬ ਦੇ ਵਿੱਚ ਕੀ ਲਿਖਿਆ। ਗੁਰੂ ਹਰਕ੍ਰਿਸ਼ਨ ਸਾਹਿਬ ਦਿੱਲੀ ਵਿੱਚ ਤਿੰਨ ਵਿਸਾਖ ਚੇਤਰ ਸੁਦੀ ਚੌਦਾਂ ਸੰਮਤ ਸਤਾਰਾਂ ਸੌ ਇੱਕੀ। ਸੋ ਜਿਹੜਾ ਸੰਮਤ ਆ ਉਹ ਸਤਵੰਜਾ ਸਾਲ ਅੱਗੇ ਚੱਲਦਾ ਇੰਗਲਿਸ਼ ਈਅਰ ਤੋਂ। ਕਹਿਣ ਮੁਤਾਬਕ ਤੀਹ ਮਾਰਚ ਸੰਨ ਸੋਲਾਂ ਸੌ ਚੌਂਹਠ ਨੂੰ ਜੋਤੀ ਜੋਤ ਸਮਾਏ ਤੇ ਸੰਗਤ ਨੂੰ ਹਦਾਇਤ ਕਰ ਗਏ ਕਿ ਬਾਬਾ ਬਕਾਲੇ।
ਭਾਈ ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼, ਉਹਦੇ ਵਿੱਚ ਵੀ ਦੇਖੋ ਤੇ ਤਿੰਨ ਮਾਰਚ ਸੋਲਾਂ ਸੌ ਚੁਤਾਲੀ, ਉਹਦੇ ਵਿੱਚੋਂ ਤੁਸੀਂ ਪਾਓਗੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪਤਾ ਲੱਗ ਜਾਏਗਾ।
ਸੋ ਇੱਥੇ ਗੁਰੂ ਪਿਆਰਿਓ ਇੱਕ ਹੋਰ ਗੱਲ ਕਲੀਅਰ ਕਰ ਦਵਾਂ। ਸੋਲਾਂ ਸੌ ਚੁਤਾਲੀ ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਸੱਚਖੰਡ ਨੂੰ ਗਏ ਆ, ਕੀਰਤਪੁਰ ਸਾਹਿਬ ਦਸ ਸਾਲ ਰਹੇ ਨੇ, ਉਸ ਤੋਂ ਸੱਚਖੰਡ ਜਾਣ ਤੋਂ ਪਹਿਲਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਿੱਠੀਆਂ ਭੇਜੀਆਂ ਸੀ ਸਾਰਿਆਂ ਨੂੰ ਵੀ ਅਸੀਂ ਸੱਚਖੰਡ ਚਲੇ ਜਾਣਾ, ਸਰੀਰ ਤਿਆਗ ਦੇਣਾ ਆ। ਤੇ ਸਾਰੇ ਜਾਣੇ ਦਰਸ਼ਨ ਕਰਨ ਆਏ ਸੀਗੇ, ਮਾਤਾ ਜੀ ਵੀ ਗਏ, ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਗਏ। ਤੇ ਇਹ ਉਸ ਗੱਲ ਨੂੰ ਵੀ ਕੋਟ ਕਰ ਰਹੇ ਆ ਜੀ, ਵੇਖੋ ਜੀ ਉਸ ਵੇਲੇ ਗੁਰੂ ਸਾਹਿਬ ਦੇ ਕੋਲ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਤੇ ਉਸ ਵੇਲੇ ਸੱਦਿਆ ਸੀਗਾ ਗੁਰੂ ਸਾਹਿਬ ਨੇ ਸਾਰਿਆਂ ਨੂੰ, ਸਾਰੇ ਜਣੇ ਗਏ ਸੀ। ਤੇ ਜਦੋਂ ਗੁਰਤਾ ਗੱਦੀ ਗੁਰੂ ਹਰਰਾਏ ਸਾਹਿਬ ਜੀ ਨੂੰ ਦੇ ਦਿੱਤੀ, ਗੁਰੂ ਹਰਰਾਏ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸੀਗੇ ਤੇ ਮਾਤਾ ਨਾਨਕੀ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ। ਉੱਥੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਪ੍ਰਸ਼ਾਦਾ ਛਕ ਰਹੇ ਸੀ, ਛਕਣ ਤੋਂ ਬਾਅਦ ਰੁਮਾਲ ਦੇ ਨਾਲ ਹੱਥ ਸਾਫ਼ ਕਰ ਰਹੇ ਸੀ ਤੇ ਮਾਤਾ ਜੀ ਇਦਾਂ ਪੈਰ ਦੇ ਨਾਲ ਨਾ ਮਿੱਟੀ ਪੁੱਟੀ ਜਾ ਰਹੇ ਸੀ, ਜਿਵੇਂ ਕਹਿ ਲਈਏ ਇਦਾਂ ਪੈਰ ਨਾਲ ਆਪਣੇ ਨਾਲ ਹਰਕਤ ਕਰ ਰਹੇ ਸੀਗੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੁੱਛਿਆ ਵੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੇ ਮਾਤਾ ਜੀ ਨੇ ਕਿਹਾ ਵੀ ਤੁਸੀਂ ਗੁਰਤਾ ਗੱਦੀ ਪੋਤਰੇ ਨੂੰ ਦੇ ਦਿੱਤੀ ਆਪਣੇ ਨੂੰ ਤੇ ਮੇਰੇ ਪੁੱਤਰ ਤੇ ਖਾਲੀ ਰਹਿ ਗਏ। ਤੇ ਗੁਰੂ ਸਾਹਿਬ ਜੀ ਨੇ ਉਦੋਂ ਬਚਨ ਕੀਤਾ ਫਿਰ ਵੀ ਤੁਹਾਡਾ ਪੁੱਤਰ ਜਿਹੜਾ ਆ ਉਹਦੇ ਕੋਲੇ ਗੁਰਤਾ ਗੱਦੀ ਆਏਗੀ ਤੇ ਬਹੁਤ ਵੱਡਾ ਇਹ ਕੰਮ ਕਰਨਗੇ ਤੇ ਹਿੰਦ ਦੀ ਚਾਦਰ ਕਹਿਲਾਉਣਗੇ ਤੇ ਇਹਨਾਂ ਦੇ ਘਰੇ ਐਸਾ ਪੁੱਤਰ ਵੀ ਪੈਦਾ ਹੋਏਗਾ ਜਿਹੜਾ ਗੁਰੂ ਨਾਨਕ ਦੀ ਸਿੱਖੀ ਨੂੰ ਚਾਰ ਚੰਨ ਲਗਾਏਗਾ। ਦਸਵੇਂ ਪਾਤਸ਼ਾਹ ਜਿਵੇਂ ਉਹਨਾਂ ਨੇ ਅੰਮ੍ਰਿਤ ਛਕਾਇਆ, ਖਾਲਸਾ ਪੰਥ ਤਿਆਰ ਕੀਤਾ, ਸਾਰਾ ਕੁਝ ਕੀਤਾ। ਇਹ ਬਚਨ ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੇ ਤੇ ਕਿਹਾ ਵੀ ਤੁਸੀਂ ਹੁਣ ਸਾਡੇ ਚੜ੍ਹਾਈ ਕਰਨ ਤੋਂ ਬਾਅਦ ਫੇਰ ਉੱਥੇ ਬਾਬਾ ਬਕਾਲੇ ਹੀ ਚੱਲ ਜਿਓ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਲੈ ਜਿਓ ਨਾਲ ਤੇ ਜਾ ਕੇ ਹੋਰ ਭਗਤੀ ਕਰਨ। ਸੋ ਟੋਟਲ ਜਿਹੜਾ ਸਮਾਂ ਬਣਦਾ ਆ ਸੋਲਾਂ ਸੌ ਚੌਂਤੀ ਤੋਂ ਲੈ ਕੇ ਗੁਰੂ ਸਾਹਿਬ ਜੀ ਨੂੰ ਗੁਰਤਾ ਗੱਦੀ ਮਿਲਣ ਤੱਕ ਸੋਲਾਂ ਸੌ ਚੌਂਹਠ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹ ਤੀਹ ਸਾਲ ਦਾ ਬਣਦਾ ਆ, ਜਿਹਦੇ ਵਿੱਚੋਂ ਗੁਰੂ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਆ। ਤੇ ਆਓ ਹੁਣ ਮੈਂ ਅੱਗੇ ਤੁਹਾਨੂੰ ਜੋ ਇਹ ਭਾਈ ਕਾਹਨ ਸਿੰਘ ਜੀ ਨਾਭਾ ਜੀ ਦਾ ਹਵਾਲਾ ਦਿੰਦੇ ਨੇ ਜੀ, ਉਹਨਾਂ ਨੇ ਆਹ ਲਿਖਿਆ, ਉਹ ਵੀ ਤੁਹਾਨੂੰ ਦਿਖਾ ਕੇ ਡੇਟਾਂ ਸਾਰੀਆਂ ਤੁਹਾਨੂੰ ਹੋਰ ਜਾਣਕਾਰੀ ਦੇਵਾਂ।
ਤੇ ਭਾਈ ਕਾਹਨ ਸਿੰਘ ਨਾਭਾ ਕਹਿੰਦੇ, ਤੇ ਭਾਈ ਕਾਹਨ ਸਿੰਘ ਨਾਭਾ ਕਹਿੰਦੇ, ਤੇ ਭਾਈ ਕਾਹਨ ਸਿੰਘ ਨਾਭਾ ਕਹਿੰਦੇ।
ਹਾਂਜੀ, ਜਿਹੜਾ ਭਾਈ ਕਾਹਨ ਸਿੰਘ ਜੀ ਨਾਭਾ ਨੇ ਮਹਾਨ ਕੋਸ਼ ਲਿਖਿਆ, ਆਨਲਾਈਨ ਵੀ ਹੈਗਾ, ਮੈਂ ਉੱਥੋਂ ਇਹ ਫੋਟੋਆਂ ਲਈਆਂ। ਤੇ ਆਹ ਤੁਸੀਂ ਚੇਤੇ ਰੱਖਣਾ, ਚੇਤਰ ਸੁਦੀ ਚੌਦਾਂ ਵੀ, ਚੇਤਰ ਸੁਦੀ ਵੀ ਕੋਈ ਚੀਜ਼ ਹੁੰਦੀ ਲਿਖਿਆ ਹੋਇਆ, ਇਹਦੇ ਬਾਰੇ ਬਾਅਦ ਚੋਂ ਮੈਂ ਗੱਲ ਕਰਾਂਗਾ। ਪਹਿਲਾਂ ਆਪਾਂ ਪੁਆਇੰਟ ਤੇ ਆਈਏ। ਵੀਹ ਮਾਰਚ ਸੰਨ ਸੋਲਾਂ ਸੌ ਪੈਂਹਠ ਨੂੰ ਗੁਰੂ ਨਾਨਕ ਦੇਵ ਜੀ ਦੇ ਸਿੰਘਾਸਣ ਤੇ ਵਿਰਾਜੇ ਗੁਰੂ ਤੇਗ ਬਹਾਦਰ ਸਾਹਿਬ ਜੀ। ਸੋ ਹੁਣ ਤੀਹ ਮਾਰਚ ਸੋਲਾਂ ਸੌ ਚੌਂਹਠ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸੱਚਖੰਡ ਜਾਂਦੇ ਆ ਤੇ ਵੀਹ ਮਾਰਚ ਸੋਲਾਂ ਸੌ ਪੈਂਹਠ ਨੂੰ ਗੁਰੂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਤੇ ਬਹਿੰਦੇ ਆ। ਤੇ ਸਾਲ ਇੱਕ ਦਾ ਸਮਾਂ ਵਿੱਚ ਤਕਰੀਬਨ ਗੈਪ ਪੈਂਦਾ, ਦਸ ਦਿਨ ਘੱਟ ਕਹਿ ਲਓ ਸਾਲ ਤੋਂ।
ਤੇ ਬਾਈ ਮੰਜੀਆਂ ਡੱਠੀਆਂ ਰਹੀਆਂ, ਕਿਉਂਕਿ ਜਦੋਂ ਹੁਣ ਗੁਰੂ ਤੇਗ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿ ਕੇ ਬਾਬਾ ਬਕਾਲੇ, ਉਦੋਂ ਫੋਨ ਤੇ ਹੈ ਨਹੀਂ ਸੀ, ਦਵਾ ਦਵ ਕਾਲਾਂ ਹੋ ਗਈਆਂ ਤੇ ਸਾਰੇ ਆ ਕੇ ਬਾਬੇ ਬਕਾਲੇ ਇਕੱਠੇ ਹੋ ਗਏ। ਅਕਸਰ ਨੂੰ ਉਹ ਮੈਸੇਜ ਸਾਰੇ ਕਿਤੇ ਪਹੁੰਚਣ ਨੂੰ ਵੀ ਟਾਈਮ ਲੱਗਾ ਵੀ ਗੁਰੂ ਸਾਹਿਬ ਜੀ ਆਹ ਗੱਲ ਕਹਿ ਗਏ ਆ। ਫੇਰ ਉਹ ਪਖੰਡੀ ਬਾਬਾ ਬਕਾਲਾ ਸਾਹਿਬ ਪਹੁੰਚਦੇ ਆ ਕੇ ਮੰਜੀਆਂ ਵੀ ਡਹਿੰਦੀਆਂ ਆ। ਹਾਂਜੀ, ਸੋ ਪਖੰਡ ਵੀ ਚੱਲਦਾ ਰਿਹਾ, ਤਕਰੀਬਨ ਸਾਲ ਇਹ ਇੱਕ ਕੰਮ ਚੱਲਦਾ ਰਿਹਾ। ਅਗਰ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦਿਨਾਂ ਦੇ ਵਿੱਚ ਪ੍ਰਚਾਰ ਕਰਦੇ ਸੀਗੇ, ਫੋਰ ਐਗਜ਼ਾਮਪਲ ਜੇ ਕਹੀਏ ਵੀ ਪਰਮੇਸ਼ਰ ਦਵਾਰ, ਸਾਰਿਆਂ ਨੂੰ ਪਤਾ ਵੀ ਉੱਥੇ ਢੱਡਰੀਆਂ ਵਾਲਾ ਰਹਿੰਦਾ, ਕਿਉਂਕਿ ਉਹ ਪ੍ਰਚਾਰ ਕਰ ਰਿਹਾ, ਸਾਰੀ ਦੁਨੀਆ ਉਹਨੂੰ ਤਕਰੀਬਨ ਜਾਣਦੀ ਹੈ, ਤੇ ਇਹਦੇ ਵਿੱਚ ਭੁਲੇਖੇ ਵਾਲੀ ਕਿਹੜੀ ਗੱਲ ਹੋਈ? ਸੋ ਜੇ ਕੋਈ ਕਿਤੇ ਗੁਪਤ ਹੋਏਗਾ ਉਹਨੂੰ ਹੀ ਲੱਭਣ ਨੂੰ ਟਾਈਮ ਲੱਗਦਾ ਨਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਪਤ ਸੀਗੇ, ਭਗਤੀ ਦੇ ਵਿੱਚ ਸੀਗੇ, ਤੇ ਜਿੱਥੇ ਉਹ ਭਗਤੀ ਕਰ ਰਹੇ ਸੀਗੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਘਰ ਸੀਗਾ, ਤੇ ਘਰ ਦੇ ਵਿੱਚ ਬੇਸਮੈਂਟ ਬਣੀ ਹੋਈ ਸੀ, ਜਿਵੇਂ ਕਹ ਲਓ ਟੋਰਾਂਟੋ, ਨਿਊਯਾਰਕ, ਕੈਲਗਰੀ, ਉਹ ਸ਼ਿਕਾਗੋ, ਸਾਰੇ ਕਿਤੇ ਬੇਸਮੈਂਟਾਂ ਘਰਾਂ ਦੇ ਵਿੱਚ ਬਣੀਆਂ ਹੋਈਆਂ ਨੇ। ਇਹ ਵੱਖਰੀ ਗੱਲ ਆ, ਬਾਅਦ ਚੋਂ ਫਿਰ ਉਹ ਉਹ ਓਨਾ ਕੁ ਸਥਾਨ ਰਹਿਣ ਦਿੱਤਾ ਜਿੱਥੇ ਗੁਰੂ ਸਾਹਿਬ ਜੀ ਨੇ ਭਗਤੀ ਕੀਤੀ ਆ, ਤੇ ਉਤਲਾ ਘਰ ਜਿਵੇਂ ਪੁਰਾਣਾ ਵੀ ਹੋ ਜਾਂਦਾ, ਉੱਤੇ ਨਵੀਂ ਬਿਲਡਿੰਗ ਬਣਾ ਦਿੱਤੀ ਗਈ ਜਿੱਥੇ ਬਾਬਾ ਬਕਾਲਾ ਗੁਰਦੁਆਰਾ ਸਾਹਿਬ ਬਣਿਆ। ਤੇ ਕਹਿਣ ਤੋਂ ਭਾਵ ਇਹ ਵੀ ਗੁਰੂ ਸਾਹਿਬ ਜੀ ਗੁਪਤ ਸੀਗੇ, ਤਾਂ ਹੀ ਇੱਕ ਸਾਲ ਗੁਰਤਾ ਗੱਦੀ ਖਾਲੀ ਰਹੀ, ਗੁਰੂ ਨਹੀਂ ਲੱਭਾ, ਬਾਈ ਮੰਜੀਆਂ ਡੱਠੀਆਂ, ਉੱਥੇ ਪਖੰਡ ਚੱਲਦਾ ਰਿਹਾ। ਤੇ ਬਾਬਾ ਮੱਖਣ ਸ਼ਾਹ ਲਬਾਣਾ ਆਉਂਦਾ, ਕਿਉਂਕਿ ਜਦੋਂ ਬਾਬਾ ਮੱਖਣ ਸ਼ਾਹ ਲਬਾਣੇ ਦਾ ਜਹਾਜ਼ ਡੁੱਬ ਰਿਹਾ ਸੀ, ਜਿਵੇਂ ਆਪਾਂ ਵੀ ਜਹਾਜ਼ਾਂ 'ਚ ਸਫ਼ਰ ਕਰਦੇ ਹਾਂ, ਹਵਾਈ ਜਹਾਜ਼ਾਂ 'ਚ, ਜੇ ਮੰਨ ਲਓ ਕੋਈ ਮਾੜਾ ਜਿਹਾ ਵੀ ਝਟਕਾ ਲੱਗੇ ਜਾਂ ਪਾਇਲਟ ਕਿਤੇ ਬੋਲਦੇ ਵੀ ਹੁਣ ਜਹਾਜ਼ ਤੇ ਗਿਆ, ਵੀ ਆਪੋ ਆਪਣਾ ਬਚਾਅ ਕਰ ਲਓ, ਸਿਰ ਥੱਲੇ ਨੂੰ ਕਰ ਲਓ, ਜੋ ਵੀ ਉਹ ਬੋਲਦੇ ਹੁੰਦੇ ਆ ਵੀ ਸਿਰ ਥੱਲੇ ਨੂੰ ਕਰ ਲਓ ਤੇ ਆਪਣਾ ਬਚਾਅ ਕਰੋ। ਹਾਂਜੀ, ਤੇ ਹਰ ਕਿਸੇ ਦੇ ਮੂੰਹੋਂ ਇਹ ਅਰਦਾਸ ਨਿਕਲੇਗੀ ਵੀ ਰੱਬਾ ਅੱਜ ਬਚਾ ਲਾ। ਤੇ ਇਦਾਂ ਹੀ ਬਾਬਾ ਮੱਖਣ ਸ਼ਾਹ ਲੁਬਾਣੇ ਦੇ ਮੂੰਹ ਚੋਂ ਵੀ ਅਰਦਾਸ ਨਿਕਲੀ ਵੀ ਜਿਹੜਾ ਵੀ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਆ, ਮੇਰਾ ਜਹਾਜ਼ ਬੰਨੇ ਲਾ ਦੇ, ਸੁਖਣਾ ਵੀ ਆਪਾਂ ਸੁਖਾਂਗੇ, ਮਹਾਰਾਜ ਬਚਾਲਾ, ਜਾ ਕੇ ਸੇਵਾ ਕਰਾਂਗੇ ਜਾਂ ਮਾਇਆ ਤੇਰੇ ਭੇਟਾ ਕਰਾਂਗੇ, ਨਾਮ ਭਗਤੀ ਕਰਾਂਗੇ ਜਦੋਂ ਬੰਦਾ ਡੁੱਬਦਾ ਹੁੰਦਾ। ਤੇ ਉਹਨਾਂ ਨੇ ਵੀ ਸੁੱਖੀ ਵੀ ਮੈਂ ਪੰਜ ਸੌ ਮੋਹਰ ਭੇਟਾ ਕਰੂੰਗਾ ਵੀ ਮਹਾਰਾਜ ਜਿਹੜਾ ਵੀ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਆ, ਮੇਰਾ ਜਹਾਜ਼ ਬੰਨੇ ਲਾ ਦੇ। ਤੇ ਜਦੋਂ ਬਾਬੇ ਬਕਾਲੇ ਆਏ, ਬਾਈ ਮੰਜੀਆਂ ਡੱਠੀਆਂ ਹੋਈਆਂ ਸੀ, ਉਹਨਾਂ ਨੇ ਅਹ ਚਲੋ ਮੋਹਰਾਂ ਸਾਰਿਆਂ ਨੂੰ ਮਾੜੀਆਂ ਮਾੜੀਆਂ ਭੇਟਾਂ ਕੀਤੀਆਂ। ਤੇ ਜਦੋਂ ਪੁੱਛਿਆ ਵੀ ਹੋਰ ਵੀ ਕੋਈ ਹੈਗਾ, ਸੰਗਤਾਂ ਨੇ ਦੱਸਿਆ ਵੀ ਹਾਂਜੀ ਭੋਰੇ ਦੇ ਵਿੱਚ ਅਹ ਤੇਗ ਬਹਾਦਰ ਜੀ ਭਗਤੀ ਕਰ ਰਹੇ ਆ। ਉੱਥੇ ਜਾ ਕੇ ਜਦੋਂ ਮੋਹਰਾਂ ਰੱਖੀਆਂ ਥੋੜੀਆਂ ਜਿਹੀਆਂ, ਤੇ ਮਹਾਰਾਜ ਨੇ ਕਿਹਾ ਵਾਹ ਸਿੱਖਾ, ਉੱਦਾਂ ਲੋੜ ਤੇ ਹੈ ਨਹੀਂ, ਆਪਣਾ ਗੁਰੂ ਘਰ ਦੇ ਵਿੱਚ ਕੋਈ ਮਾਇਆ ਨੂੰ ਮਤਲਬ ਕਿ ਬਹੁਤਾ ਮਾਣ ਨਹੀਂ ਦਿੱਤਾ ਜਾਂਦਾ, ਪਰ ਸੁੱਖ ਕੇ ਪੰਜ ਸੌ ਤੇ ਰੱਖਣ ਡਿਆਂ ਦੋ ਕੀ। ਹਾਂਜੀ, ਤੇ ਫਿਰ ਉਹਨੇ ਮੱਖਣ ਸ਼ਾਹ ਲੁਬਾਣੇ ਨੇ ਰੌਲਾ ਪਾਇਆ ਵੀ ਮੈਂ ਗੁਰੂ ਸਾਹਿਬ ਜੀ ਤੁਹਾਨੂੰ ਪ੍ਰਗਟ ਕਰਨਾ ਬਾਹਰ, ਇੰਨਾ ਪਖੰਡ ਚੱਲਣ ਡਿਆ। ਤੇ ਗੁਰੂ ਸਾਹਿਬ ਜੀ ਦੀ ਛੱਤ ਦੇ ਉੱਤੇ, ਘਰ ਦੀ ਛੱਤ ਦੇ ਉੱਤੇ ਚੜ੍ਹ ਕੇ ਰੌਲਾ ਪਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਤੇ ਗੁਰੂ ਸਾਹਿਬ ਜੀ ਪ੍ਰਗਟ ਹੋਏ ਤੇ ਫਿਰ ਗੁਰੂ ਸਾਹਿਬ ਜੀ ਨੇ ਜਾ ਕੇ ਅਨੰਦਪੁਰ ਸਾਹਿਬ ਉਹ ਮੋਹਰਾਂ ਦੇ ਨਾਲ ਜਗ੍ਹਾ ਵੀ ਖਰੀਦੀ, ਤੇ ਜਿਹਦਾ ਨਾਂ ਗੁਰੂ ਸਾਹਿਬ ਜੀ ਨੇ ਮਾਤਾ ਨਾਨਕੀ ਜੀ ਆਪਣੇ ਮਾਤਾ ਜੀ ਦੇ ਨਾਂ ਤੇ ਰੱਖਿਆ ਸੋਲਾਂ ਸੌ ਪੈਂਹਠ ਦੇ ਵਿੱਚ। ਤੇ ਸਾਰਿਆਂ ਨੂੰ ਪਤਾ ਅਨੰਦਪੁਰ ਸਾਹਿਬ ਸਾਢੇ ਤਿੰਨ ਸੌ ਸਾਲਾ ਅਨੰਦਪੁਰ ਸਾਹਿਬ ਦਾ ਮਨਾਇਆ ਵੀ ਗਿਆ, ਕਿਉਂਕਿ ਸੋਲਾਂ ਸੌ ਪੈਂਹਠ ਦੇ ਵਿੱਚ ਗੁਰੂ ਸਾਹਿਬ ਜੀ ਨੇ ਉਹ ਜਗ੍ਹਾ ਖਰੀਦੀ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਅਨੰਦਪੁਰ ਸਾਹਿਬ ਦਾ ਮਨਾਇਆ, ਹਜ਼ਾਰਾਂ ਸੰਗਤਾਂ ਉੱਥੇ ਗਈਆਂ ਸੀ, ਸਾਰਿਆਂ ਨੂੰ ਪਤਾ। ਸੋ ਇਹ ਇਤਿਹਾਸ ਕਲੀਅਰ ਤੁਹਾਡੇ ਸਾਹਮਣੇ ਹੋਈ ਜਾ ਰਿਹਾ। ਤੇ ਉਹਦੇ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਪ੍ਰਚਾਰ ਦੇ ਦੌਰੇ ਤੇ ਜਾਂਦੇ ਆ, ਤੇ ਪਟਨਾ ਸਾਹਿਬ ਜਦੋਂ ਉਧਰਲੇ ਇਲਾਕਿਆਂ ਦੇ ਵਿੱਚ ਪਹੁੰਚਦੇ ਆ ਤੇ ਮਾਤਾ ਗੁਜਰੀ ਜੀ ਦੀ ਕੁੱਖ ਹਰੀ ਹੋਣ ਵਾਲੀ ਸੀ, ਤੇ ਉੱਥੇ ਹਵੇਲੀ ਦੇ ਵਿੱਚ ਪ੍ਰਬੰਧ ਕਰਕੇ ਪਰਿਵਾਰ ਦਾ ਗੁਰੂ ਸਾਹਿਬ ਜੀ ਅੱਗੇ ਪ੍ਰਚਾਰ ਤੇ ਨਿਕਲ ਜਾਂਦੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਅਵਤਾਰ ਉੱਥੇ ਪਟਨਾ ਸਾਹਿਬ ਉਹ ਹਵੇਲੀ ਦੇ ਵਿੱਚ ਸੋਲਾਂ ਸੌ ਛਿਆਹਠ ਦੇ ਵਿੱਚ ਹੁੰਦਾ। ਮੁੜ ਕੇ ਉੱਥੇ ਗੁਰਦੁਆਰਾ ਸਾਹਿਬ ਬਣਦਾ, ਜਿਹਨੂੰ ਅੱਜ ਆਪਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਨਾਮ ਦੇ ਨਾਲ ਯਾਦ ਕਰਦੇ ਹਾਂ। ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਅ ਅਵਤਾਰ ਅਸਥਾਨ, ਜਨਮ ਅਸਥਾਨ ਕਹਿ ਲਈਏ। ਤੇ ਭਾਈ ਕਾਹਨ ਸਿੰਘ ਜੀ ਨਾਭਾ ਤੁਹਾਡੇ ਸਾਹਮਣੇ ਆ ਲਿਖਿਆ ਹੋਇਆ ਉੱਨੀ ਸੌ ਛਿਆਹਠ ਦਾ ਅਵਤਾਰ, ਤੇ ਡੇਟ ਲਿਖਦੇ ਆ ਪੋਹ ਸੁਦੀ ਸਤਵੀਂ, ਜੋ ਕਿ ਖਾਲਸਾ ਪੰਥ ਆਏ ਸਾਲ ਹੀ ਪੋਹ ਸੁਦੀ ਸਤਵੀਂ ਮੁਤਾਬਕ ਦਸਵੇਂ ਪਾਤਸ਼ਾਹ ਦਾ ਗੁਰਪੁਰਬ ਮਨਾਉਂਦਾ ਰਿਹਾ ਤੇ ਮਨਾਉਂਦਾ ਹੈ। ਤੇ ਪੋਹ ਸੁਦੀ ਸਤਵੀਂ ਐਤਕੀ ਜਨਵਰੀ ਪੰਜ ਨੂੰ ਆਈ ਸੀ, ਹੁਣੇ ਹੁਣੇ ਆ ਜਨਵਰੀ ਪੰਜ ਨੂੰ ਪਟਨਾ ਸਾਹਿਬ ਵਿਖੇ ਖਾਲਸੇ ਦਾ ਸਾਢੇ ਤਿੰਨ ਸੌ ਸਾਲਾ ਵੀ ਮਨਾਇਆ ਗਿਆ। ਮੈਂ ਇੱਥੇ ਇੱਕ ਗੱਲ ਹੋਰ ਕਲੀਅਰ ਕਰਦਾ, ਹੁਣ ਦੇਖਣ ਵਾਲੇ ਕਈ ਕਹਿਣਗੇ ਜੀ ਆਹ ਤੇ ਬਾਈ ਦਸੰਬਰ ਸੋਲਾਂ ਸੌ ਛਿਆਹਠ ਲਿਖਿਆ। ਤੇ ਉਸ ਵੇਲੇ ਸਾਡੇ ਸਿੱਖ ਪੰਥ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇੰਗਲਿਸ਼ ਡੇਟਾਂ ਨਹੀਂ ਸੀ ਹੁੰਦੀਆਂ। ਜਦੋਂ ਗੁਰੂ ਸਾਹਿਬ ਦਾ ਅਵਤਾਰ ਹੋਇਆ ਸਿਰਫ ਦੇਸੀ ਈਅਰ ਤੇ ਦੇਸੀ ਡੇਟਾਂ ਹੀ ਚੱਲਦੀਆਂ ਸੀ, ਉਹੀ ਲਿਖੀਆਂ ਜਾਂਦੀਆਂ ਸੀ। ਆਹ ਜਿਹੜੀਆਂ ਡੇਟਾਂ ਇੰਗਲਿਸ਼ ਕੱਢੀਆਂ ਕਨਵਰਟ ਕਰ ਕਰਕੇ ਲਿਖੀਆਂ, ਜਿਵੇਂ ਸਤਾਰਾਂ ਸੌ ਤੇਈ ਦੇ ਵਿੱਚੋਂ ਸਤਵੰਜਾ ਸਾਲ ਮਾਈਨਸ ਕਰ ਦਈਏ ਤੇ ਸੋਲਾਂ ਸੌ ਛਿਆਹਠ ਬਣ ਜਾਂਦਾ। ਤੇ ਐਤਕੀ ਜਦੋਂ ਪੰਜ ਜਨਵਰੀ ਦੋ ਹਜ਼ਾਰ ਸਤਾਰਾਂ ਸੀ, ਉਸ ਵੇਲੇ ਪੋਹ ਸੁਦੀ ਸਤਵੀਂ ਦੋ ਹਜ਼ਾਰ ਤਿਹੱਤਰ ਸੰਨ ਸੀਗਾ। ਸਾਢੇ ਤਿੰਨ ਸੌ ਜੇ ਸਤਾਰਾਂ ਸੌ ਤੇਈ ਦੇ ਵਿੱਚ ਸਾਲ ਜਮ੍ਹਾਂ ਕਰੀਏ ਤੇ ਦੋ ਹਜ਼ਾਰ ਤਿਹੱਤਰ ਬਣਦਾ, ਤੇ ਮਾਰਚ ਮਹੀਨੇ ਤੋਂ ਦੇਸੀ ਸਾਲ ਨਵਾਂ ਚੜ੍ਹਦਾ, ਹੁਣ ਦੋ ਹਜ਼ਾਰ ਚੁਹੱਤਰ ਚੜ੍ਹ ਚੁੱਕਾ ਆ। ਤੇ ਇਹ ਜਿਹੜਾ ਗੁਰਪੁਰਬ ਜਿਵੇਂ ਕਦੀ ਪੰਜ ਜਨਵਰੀ ਨੂੰ ਆ ਗਿਆ, ਕਦੀ ਦਸੰਬਰ ਦੇ ਵਿੱਚ ਆ ਜਾਂਦਾ, ਕਿਉਂਕਿ ਇਹ ਜਿਹੜਾ ਸੁਦੀ ਤੇ ਵਧੀ ਇਹ ਚੰਦ ਦਾ ਕੈਲੰਡਰ ਆ। ਇਹਦੇ ਬਾਰੇ ਮੈਂ ਬਾਅਦ ਚੋਂ ਗੱਲ ਕਰਦਾ, ਪਹਿਲਾਂ ਆਪਾਂ ਪੁਆਇੰਟ ਤੇ ਰਹੀਏ ਜਿਹੜੇ ਇਤਿਹਾਸ ਦੀ ਗੱਲ ਕਰ ਰਹੇ ਹਾਂ। ਤੇ ਅੱਗੇ ਤੁਸੀਂ ਦੇਖੋਗੇ ਭਾਰਤ ਦਾ ਜ਼ੁਲਮ ਦੂਰ ਕਰਨ ਅਰ ਧਰਮ ਦਾ ਬੀਜ ਰੱਖਣ ਲਈ ਆਪ ਨੇ ਭਾਰਤ ਦੀ ਯੱਗ ਵੇਦੀ ਤੇ ਆਪਣਾ ਸੀਸ ਮੱਘਰ ਸੁਦੀ ਪੰਜ ਸਤਾਰਾਂ ਸੌ ਬੱਤੀ ਸੰਮਤ ਨੂੰ ਤੇ ਸੋਲਾਂ ਸੌ ਪਚੱਤਰ ਨੂੰ ਚੜਾਇਆ, ਭਾਵ ਆਪਣਾ ਸੀਸ ਬਲੀਦਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤਾ, ਸ਼ਹੀਦੀ ਪ੍ਰਾਪਤ ਕੀਤੀ। ਤੇ ਦਸਵੇਂ ਪਾਤਸ਼ਾਹ ਵਚਿੱਤਰ ਨਾਟਕ ਵਿੱਚ ਲਿਖਦੇ ਹਨ, ਠੀਕਰ ਫੋਰ ਦਲੀਸਰ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀਕਰਿਆ ਕਰੀ ਨਾ ਕਿਨਹੂ ਆਨ। ਤੇ ਹੁਣ ਜਿਹੜੇ ਕਾਹਨ ਸਿੰਘ ਨਾਭਾ ਜੀ ਆ, ਇਹ ਤੇ ਦਸਮ ਗ੍ਰੰਥ ਨੂੰ ਵੀ ਮੰਨ ਰਹੇ ਆ, ਦਸਮ ਗ੍ਰੰਥ ਦੇ ਵੀ ਹਵਾਲੇ ਦੇ ਰਹੇ ਆ ਤੇ ਸੁਦੀ ਤੇ ਵਧੀ ਦੀਆਂ ਗੱਲਾਂ ਵੀ ਕਰ ਰਹੇ ਆ, ਜਿਨ੍ਹਾਂ ਤੋਂ ਸਾਰੇ ਮਸ਼ੀਨਰੀਆਂ ਨੂੰ ਤਕਲੀਫ ਹੁੰਦੀ ਆ। ਢੱਡਰੀਆਂ ਵਾਲੇ ਨੇ ਤੇ ਅਜੇ ਜਿੰਨੇ ਵੀ ਤਕਰੀਬਨ ਆਸੇ-ਪਾਸੇ ਗੱਲ ਕੀਤੀ ਹੋਵੇ, ਪਰ ਜਦੋਂ ਉਹਨੂੰ ਕੋਈ ਸਵਾਲ ਪੁੱਛਦਾ ਦਸਮ ਗ੍ਰੰਥ ਬਾਰੇ ਤੇ ਉਹ ਕਹਿੰਦਾ ਜੀ ਮੈਂ ਕਦੋਂ ਕਿਹਾ ਮੈਂ ਦਸਮ ਨੂੰ ਨਹੀਂ ਮੰਨਦਾ। ਸੋ ਪਰ ਉਹ ਸਾਰਾ ਮਸ਼ੀਨਰੀ ਲਾਣਾ ਹੀ ਉਹਦੇ ਪਿੱਛੇ ਬੋਲ ਰਿਹਾ, ਜਿੰਨੇ ਜਾਣੇ ਸਪੀਚਾਂ ਦੇ ਰਹੇ ਆ ਵੀ ਢੱਡਰੀਆਂ ਵਾਲੇ ਨੇ ਸਹੀ ਸਪੀਚ ਦਿੱਤੀ ਆ, ਢੱਡਰੀਆਂ ਵਾਲੇ ਨੇ ਸਹੀ ਸਪੀਚ ਦਿੱਤੀ ਆ। ਤੇ ਸਾਰੇ ਮਸ਼ੀਨਰੀਆਂ ਨੂੰ ਦਸਮ ਗ੍ਰੰਥ ਤੋਂ ਵੀ ਤਕਲੀਫ ਹੁੰਦੀ ਆ। ਤੁਹਾਡੇ ਸਾਹਮਣੇ ਆ ਭਾਈ ਕਾਹਨ ਸਿੰਘ ਜੀ ਨਾਭਾ, ਜਿਨ੍ਹਾਂ ਨੂੰ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲੇ ਨੇ ਕੋਟ ਕਰਕੇ ਕਿਹਾ ਵੀ ਭਾਈ ਕਾਹਨ ਸਿੰਘ ਜੀ ਨਾਭਾ ਵੀ ਇਦਾਂ ਲਿਖਦੇ ਆ, ਉਹ ਤੇ ਦਸਮ ਗ੍ਰੰਥ ਦੇ ਵੀ ਹਵਾਲੇ ਦੇ ਰਹੇ ਆ ਤੇ ਸੁਦੀ ਵਧੀ ਨੂੰ ਵੀ ਮੰਨਦੇ ਆ, ਜਿਨ੍ਹਾਂ ਤੋਂ ਮਸ਼ੀਨਰੀ ਵਾਲਿਆਂ ਨੂੰ ਪੱਕੀ ਤਕਲੀਫ ਆ। ਤੇ ਸੁਦੀ ਵਧੀ ਬਾਰੇ, ਦੇਸੀ ਕੈਲੰਡਰ ਬਾਰੇ ਮੈਂ ਵੀਡੀਓ ਬਣਾਈਆਂ ਹੋਈਆਂ, ਇਹਨਾਂ ਨੂੰ ਗੋਰੇ ਵੀ ਗਿਣਦੇ ਆ ਮੂਨ ਕੈਲੰਡਰ ਦੇ ਵਿੱਚ, ਮੈਂ ਉਹ ਸਾਰਾ ਦੱਸਿਆ ਹੋਇਆ, ਮੈਂ ਇੱਥੇ ਕੁਝ ਨਹੀਂ ਰਿਪੀਟ ਕਰਨਾ ਚਾਹੁੰਦਾ। ਜਿਨ੍ਹਾਂ ਨੂੰ ਲੋੜ ਆ ਮੇਰੇ ਇਸੇ YouTube channel ਤੇ ਉਹ ਕੈਲੰਡਰ ਬਾਰੇ ਵੀਡੀਓ ਦੇਖ ਸਕਦੇ ਨੇ। YouTube channel ਤੇ ਤੁਸੀਂ ਜੇ ਲੱਭਣਾ ਹੋਵੇ ਤੇ YouTube ਤੇ ਸਰਚ ਕਰ ਸਕਦੇ ਆ, J A S S seventy eight, Jass seventy eight search ਕਰ ਕਰੋਗੇ ਤੇ ਮੇਰਾ ਚੈਨਲ ਉੱਥੇ ਆ ਜਾਏਗਾ ਤੇ ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਤੇ ਹੁਣ ਮੈਨੂੰ ਲੱਗਦਾ ਅੱਜ ਤੋਂ ਬਾਅਦ ਮਸ਼ੀਨਰੀਆਂ ਨੇ ਤੇ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲੇ ਨੇ ਭਾਈ ਕਾਹਨ ਸਿੰਘ ਨਾਭਾ ਦਾ ਵੀ ਨਾਂ ਲੈਣਾ ਬੰਦ ਕਰ ਦੇਣਾ, ਕਿਉਂਕਿ ਉਹ ਦਸਮ ਦੀ ਵੀ ਗੱਲ ਕਰਦੇ ਤੇ ਸੁਦੀ ਵਧੀ ਦੀ ਵੀ ਗੱਲ ਕਰਦੇ ਆ। ਤੇ ਭਾਈ ਕਾਹਨ ਸਿੰਘ ਨਾਭਾ ਜੀ ਨੇ ਇੰਨੀ ਮਿਹਨਤ ਕਰਕੇ ਮਹਾਨ ਕੋਸ਼ ਲਿਖਿਆ ਆ, ਜਿਹੋ ਜਿਹਾ ਗ੍ਰੰਥ ਇਹ ਸਾਰਾ ਮਸ਼ੀਨਰੀ ਲਾਣਾ ਆਉਣ ਵਾਲੇ ਪੰਜਾਹ ਸਾਲਾਂ 'ਚ ਨਹੀਂ ਇਕੱਠਾ ਹੋ ਕੇ ਲਿਖ ਸਕਦਾ। ਤੇ ਮੈਂ ਆਪਣੇ ਪੁਆਇੰਟ ਤੇ ਵਾਪਸ ਆਵਾਂ। ਮਾਰਚ ਸੋਲਾਂ ਸੌ ਪੈਂਹਠ ਤੋਂ ਲੈ ਕੇ ਨਵੰਬਰ ਸੋਲਾਂ ਸੌ ਪਚੱਤਰ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਡਟ ਕੇ ਪ੍ਰਚਾਰ ਕੀਤਾ। ਦਸ ਸਾਲ ਤੇ ਅੱਠ ਮਹੀਨੇ ਤਕਰੀਬਨ ਬਣਦੇ ਆ। ਤੇ ਢੱਡਰੀਆਂ ਵਾਲੇ ਵੱਲੋਂ ਤੇ ਭਾਈ ਅਮਰੀਕ ਸਿੰਘ ਚੰਡੀਗੜ੍ਹ ਵਾਲੇ ਵੱਲੋਂ ਜਿਹੜੀਆਂ ਕਿਤਾਬਾਂ ਦੇ ਨਾਂ ਲਏ ਗਏ ਆ, ਤੇ ਇਹ ਵੀ ਗੱਲ ਯਾਦ ਰੱਖਣੀ, ਢੱਡਰੀਆਂ ਵਾਲੇ ਨੇ ਕਿਹਾ ਸੀ ਜੀ ਭਾਈ ਅਮਰੀਕ ਸਿੰਘ ਜੀ ਦੀ ਉਹ ਵੀਡੀਓ ਸੁਣੋ, ਉਹਨਾਂ ਨੇ ਤੇ ਸਾਰਾ ਕੁਝ ਹੀ ਕਲੀਅਰ ਕਰਤਾ। ਸੋ ਇਹਨਾਂ ਵੱਲੋਂ ਕਹੇ ਹੋਏ ਵਿਦਵਾਨਾਂ ਤੇ ਇਹਨਾਂ ਵੱਲੋਂ ਕਹੀਆਂ ਹੋਈਆਂ ਕਿਤਾਬਾਂ ਦੇ ਵਿੱਚੋਂ ਹੀ ਸਾਰਾ ਕੁਝ ਕੱਢ ਕੇ ਤੁਹਾਡੇ ਸਾਹਮਣੇ ਰੱਖਿਆ ਗਿਆ ਆ। ਤੇ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਤੁਹਾਡੇ ਸਾਹਮਣੇ ਆ। ਤੇ ਤੀਹ ਸਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਬਕਾਲੇ ਦੀ ਧਰਤੀ ਤੇ ਰਹੇ ਆ, ਜਿਹਦੇ ਵਿੱਚੋਂ ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਗੁਰੂ ਸਾਹਿਬ ਜੀ ਨੇ ਉੱਥੇ ਤਪੱਸਿਆ ਕੀਤੀ ਆ। ਤੇ ਜੋ ਬਾਬਾ ਬਕਾਲਾ ਸਾਹਿਬ ਇਤਿਹਾਸ ਲਿਖਿਆ ਹੋਇਆ ਬਿਲਕੁਲ ਸੱਚ ਲਿਖਿਆ ਆ। ਵੈਸੇ ਤਾਂ ਮੈਂ ਦੋ ਵੀਡੀਓ ਬਣਾ ਚੁੱਕਾ ਗੁਰਬਾਣੀ ਦੇ ਆਧਾਰ ਤੇ, ਗੁਰੂ ਗ੍ਰੰਥ ਸਾਹਿਬ ਦੇ ਆਧਾਰ ਤੇ ਢੱਡਰੀਆਂ ਵਾਲੇ ਨੂੰ ਜਵਾਬ ਦੇ ਚੁੱਕਾ ਕਿ ਭਗਤੀ ਕਰਨੀ ਚਾਹੀਦੀ ਆ, ਔਰ ਗੁਰੂ ਸਾਹਿਬ ਨੇ ਵਾਰ-ਵਾਰ ਕਿਹਾ ਤੇ ਉਸੇ ਹੀ ਗੁਰੂ ਦੀ ਗੱਲ ਮੰਨਦੇ ਹੋਏ, ਵੱਡਿਆਂ ਦੀ ਗੱਲ ਮੰਨਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਗਤੀ ਕੀਤੀ। ਤੇ ਦਸ ਸੌ ਬਿਆਸੀ ਅੰਗ ਦੇ ਉੱਤੇ ਗੁਰੂ ਅਰਜਨ ਦੇਵ ਜੀ ਦੀ ਬਾਣੀ ਜੋ ਹੈ, ਪੰਕਤੀਆਂ ਦਰਜ ਨੇ, ਭਗਤੀ ਤੋਖਤ ਦੀਨ ਕਿਰਪਾਲਾ, ਗੁਣੇ ਨਾ ਕਿਤ ਹੀ ਹੈ ਭੀਗਾ। ਅਰਥ ਤੁਹਾਡੇ ਸਾਹਮਣੇ ਆ, ਦੀਨਾਂ ਉੱਤੇ ਕਿਰਪਾ ਕਰਨ ਵਾਲਾ ਪ੍ਰਭੂ ਭਗਤੀ ਨਾਲ ਖੁਸ਼ ਹੁੰਦਾ ਹੈ, ਕਿਸੇ ਵੀ ਹੋਰ ਗੁਣ ਨਾਲ ਨਹੀਂ ਉਹ ਪਤੀਜਦਾ, ਤੇ ਭਗਤੀ ਨਾਲ ਹੀ ਪਰਮੇਸ਼ਰ ਵਾਹਿਗੁਰੂ ਪਤੀਜਦਾ ਆ। ਤੇ ਇਸੇ ਕਰਕੇ ਭਗਤਾਂ ਦੀ ਬਾਣੀ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਆ। ਜਿਵੇਂ ਅ ਧਰੂ ਤੇ ਪ੍ਰਹਿਲਾਦ ਹੋਏ, ਉਹਨਾਂ ਦਾ ਕੋਈ ਸ਼ਬਦ ਨਹੀਂ ਦਰਜ, ਪਰ ਉਹਨਾਂ ਨੇ ਭਗਤੀ ਕੀਤੀ ਸੀ ਤੇ ਉਹਨਾਂ ਦਾ ਹਵਾਲਾ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਤੇਰਾਂ ਸੌ ਅਠਾਹਠ ਅੰਗ ਦੇ ਉੱਤੇ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ। ਤੇ ਇਹ ਜਿਹੜੇ ਅਰਥ ਕੀਤੇ ਹੋਏ ਤੁਹਾਡੇ ਸਾਹਮਣੇ ਆ, ਇਹ ਪ੍ਰੋਫੈਸਰ ਸਾਹਿਬ ਸਿੰਘ ਦੇ ਕੀਤੇ ਹੋਏ, ਜਿਨ੍ਹਾਂ ਦਾ ਮਸ਼ੀਨਰੀ ਵਾਰ-ਵਾਰ ਨਾਂ ਲੈਂਦੇ ਰਹਿੰਦੇ, ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਦਾਂ ਲਿਖਿਆ, ਇਦਾਂ ਲਿਖਿਆ। ਉਹ ਕਹਿੰਦੇ ਆ, ਹੇ ਕਬੀਰ, ਭਾਵੇਂ ਪ੍ਰਭੂ ਦੇ ਦਰ ਤੇ ਟਿਕੇ ਰਹਿਣ ਵਿੱਚ, ਪ੍ਰਭੂ ਦੀ ਸਿਫਤ ਸਲਾਹ ਕਰਨ ਵਿੱਚ ਇਹ ਬਰਕਤ ਹੈ ਕਿ ਸੰਸਾਰ ਸਮੁੰਦਰ ਵਿੱਚੋਂ ਡੁੱਬਣੋਂ ਬਚ ਜਾਈਦਾ ਹੈ, ਪਰ ਵਿਕਾਰੀ ਬੰਦੇ ਨੂੰ ਪ੍ਰਮਾਤਮਾ ਦੀ ਭਗਤੀ ਚੰਗੀ ਨਹੀਂ ਲੱਗਦੀ, ਪਰਮਾਤਮਾ ਦੀ ਪੂਜਾ ਸੁਖਦਾਈ ਸੁਖਾਉਂਦੀ ਨਹੀਂ, ਸੁੱਖ ਦੇਣ ਵਾਲੀ ਨਹੀਂ ਜਾਪਦੀ। ਤੇ ਉਹ ਕਰਦਾ ਕੀ ਹੈ? ਮਾਖੀ ਚੰਦਨ ਪਰਹਰੈ ਜਹ ਬਿਗੰਧ ਤਹਿ ਜਾਏ। ਵਿਕਾਰੀ ਬੰਦੇ ਦਾ ਸੁਭਾਅ ਹੁੰਦਾ ਮੱਖੀ ਵਾਂਗ, ਜਿੱਥੇ ਉਹਨੂੰ ਸੋਹਣੀ ਖੁਸ਼ਬੂ ਮਿਲਦੀ ਆ ਚੰਦਨ ਦੀ ਭਗਤੀ ਦੇ ਵਿੱਚੋਂ, ਉਹਦੇ ਵੱਲ ਨਹੀਂ ਉਹ ਜਾਂਦਾ। ਜਿੱਥੇ ਬਦਬੂ ਹੋਵੇ ਵਿਕਾਰਾਂ ਦੀ, ਵਿਕਾਰ ਭੋਗਣ ਨੂੰ ਮਿਲਣ, ਹੋਰ ਫਿਲਮਾਂ ਵੇਖਣ ਨੂੰ, ਨਜ਼ਾਰੇ ਲੈਣ ਨੂੰ ਮਿਲਣ, ਉਹ ਉਸ ਪਾਸੇ ਨੂੰ ਉਹ ਜਾਂਦਾ ਆ ਹਮੇਸ਼ਾ ਹੀ। ਇਹੋ ਜਿਹੀ ਮਨਮੁਖਾਂ ਦੀ ਹਾਲਤ ਹੁੰਦੀ ਆ ਤੇ ਇਹਨਾਂ ਨੂੰ ਕਦੀ ਵੀ ਭਗਤੀ ਚੰਗੀ ਨਹੀਂ ਲੱਗਦੀ। ਤੇ ਇਸੇ ਕਰਕੇ ਹੀ ਜਿੰਨੇ ਵੀ ਇਹ ਮਸ਼ੀਨਰੀ ਆ, ਇਹ ਭਗਤੀ ਦੇ ਉਲਟ ਪ੍ਰਚਾਰ ਕਰਦੇ ਆ ਵੀ ਭਗਤੀ ਕਰਨ ਦੀ ਲੋੜ ਨਹੀਂ, ਕਿਉਂਕਿ ਆਪ ਨਹੀਂ ਇਹਨਾਂ ਨੂੰ ਚੰਗੀ ਲੱਗਦੀ ਤੇ ਨਾ ਹੀ ਇਹਨਾਂ ਦੇ ਵਿੱਚੋਂ ਕੋਈ ਕਰਦਾ। ਜੇ ਕੋਈ ਕਰਦਾ ਵੇਖਿਆ ਤੇ ਸਾਨੂੰ ਵੀ ਦੱਸਿਓ ਬਈ। ਤੇ ਜੇ ਆਪਾਂ ਤੇਰਾਂ ਸੌ ਸੱਤਰ ਅੰਗ ਦੇ ਉੱਤੇ ਵੇਖੀਏ ਤੇ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਮਾਏ ਮੁੰਡੋ ਤੇ ਗੁਰੂ ਕੀ ਜਾਤੇ ਭਰਮ ਨਾ ਜਾਏ। ਵੀ ਜਿਵੇਂ ਆ ਪਖੰਡੀ ਗੁਰੂ ਬਣੇ ਫਿਰਦੇ ਆ, ਰਾਧਾ ਸੁਆਮੀ ਆ ਜਾਂ ਨੂਰ ਮਹਿਲੀਏ, ਨਰਕ ਧਾਰੀਏ, ਹੋਰ ਏਦਾਂ ਸਰਸੇ ਵਾਲਾ, ਇਹ ਗੁਰੂ ਬਣੇ ਫਿਰਦੇ ਆ, ਵੀ ਇਹੋ ਜਿਹਿਆਂ ਦੀ ਮਾਂ ਮੁੰਨ ਤੋਂ ਫੜ ਕੇ ਜਿਨ੍ਹਾਂ ਕੋਲੋਂ ਭਰਮ ਨਹੀਂ ਜਾਂਦਾ, ਜਿਹੜੇ ਭਾਵ ਭਰਮ ਗਵਾ ਕੇ ਬੰਦੇ ਦਾ ਰੱਬ ਨੂੰ ਨਹੀਂ ਮਿਲਾ ਸਕਦੇ। ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ ਜੀ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਤੇ ਜਿਨ੍ਹਾਂ ਕੋਲੋਂ ਭਰਮ ਨਾ ਜਾਵੇ ਉਹਨਾਂ ਬਾਰੇ ਤੇ ਭਗਤ ਕਬੀਰ ਜੀ ਇਹ ਕੁਝ ਕਹਿੰਦੇ ਆ। ਤੇ ਜਿਹੜੇ ਭਰਮ ਭੁਲੇਖੇ ਪਾ ਰਹੇ ਨੇ ਸਿੱਖ ਪੰਥ ਦੇ ਵਿੱਚ, ਬਿਨਾਂ ਵਜ੍ਹਾ ਰੋਜ਼ ਨਿਤ ਨਵੇਂ ਵਿਵਾਦ ਖੜੇ ਕਰਦੇ ਆ ਮਸ਼ੀਨਰੀ ਤੇ ਢੱਡਰੀਆਂ ਵਾਲਾ, ਤੇ ਮੇਰੇ ਤੇ ਖਿਆਲ ਨਾਲ ਇਹਨਾਂ ਨੂੰ ਫਿਰ ਇਦੋਂ ਵੀ ਵੱਡੀ ਸਜ਼ਾ ਦੇਣੀ ਚਾਹੀਦੀ ਆ। ਪਰ ਹੁਣ ਉਹ ਸਜ਼ਾ ਕੀ ਦੇਣੀ ਚਾਹੀਦੀ ਆ, ਇਹ ਖਾਲਸਾ ਪੰਥ ਤੇ ਗੁਰੂ ਕੀ ਸੰਗਤ ਨੀਅਤ ਕਰੇ ਵੀ ਇਹੋ ਜਿਹਿਆਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਸੱਚ ਦਾ ਸੱਚ ਤੇ ਝੂਠ ਦਾ ਝੂਠ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਪਰ ਜਿਹੜੇ ਇਹਦੇ ਅੰਨੇ ਭਗਤ ਆ, ਉਹਨਾਂ ਨੂੰ ਸ਼ਾਇਦ ਹਜੇ ਵੀ ਚੰਗੀ ਨਾ ਲੱਗੇ, ਕਿਉਂਕਿ ਜਿਵੇਂ ਇਹਨੇ ਢੱਡਰੀਆਂ ਵਾਲੇ ਨੇ ਆਪ ਹੀ ਕਿਹਾ ਸੀ ਵੀ ਜਦੋਂ ਅਸੀਂ ਪਹਿਲਾਂ ਪ੍ਰਚਾਰ ਕਰਦੇ ਸੀ ਉਦੋਂ ਵੀ ਸਾਨੂੰ ਲੱਖਾਂ ਹੀ ਸੁਣਦੇ ਸੀ ਤੇ ਹੁਣ ਵੀ ਲੱਖਾਂ ਹੀ ਸੁਣਦੇ ਆ। ਤੇ ਨਾਲੇ ਇਹਨੇ ਇਹ ਗੱਲ ਕਹੀ ਸੀ ਵੀ ਮੈਂ ਪੰਦਰਾਂ ਸਾਲ ਗਲਤੀ ਪ੍ਰਚਾਰ ਕਰਦਾ ਰਿਹਾ, ਸੋਝੀ ਤੇ ਮੈਨੂੰ ਹੁਣ ਆਈ ਆ। ਸੋ ਲੱਖਾਂ ਹੀ ਕਹਿਣ ਤੋਂ ਭਾਵ ਇਹਦੀ ਆਪਣੀ ਵਰਡਿੰਗ ਮੁਤਾਬਕ ਉਹ ਗਲਤ ਪ੍ਰਚਾਰ ਸੁਣਨ ਵਾਲੇ ਵੀ ਹੈਗੇ ਸੀ।
ਬਿਲਕੁਲ ਸੱਚ ਹੈ ਜੀ। ਲੱਖਾਂ ਲੋਕ ਮੈਨੂੰ ਪਹਿਲਾਂ ਵੀ ਸੁਣਦੇ ਸੀ, ਅੱਜ ਵੀ ਸੁਣਦੇ। ਸਾਡੀਆਂ ਪੁਰਾਣੀਆਂ ਸਾਰੀਆਂ ਸੀਡੀਆਂ ਵੇਖ ਲਓ, ਉਹਦੇ ਵਿੱਚ ਹਜ਼ਾਰਾਂ ਸੰਗਤਾਂ ਦਾ ਇਕੱਠ ਸੀ ਤੇ ਅੱਜ ਵੀ ਹੈ। ਪਰ ਮੈਂ ਕਹਾਂ ਜੀ, ਮੈਂ ਲੋਕੀ ਮੈਨੂੰ ਕੀ ਕਹਿਣਗੇ, ਤੁਹਾਡੀਆਂ ਰਿਕਾਰਡ ਨੈੱਟ ਦੇ ਉੱਤੇ ਪਿਆ, ਤੁਸੀਂ ਪਹਿਲਾਂ ਇਦਾਂ ਕਹਿੰਦੇ ਸੀ, ਹੁਣ ਤੁਸੀਂ ਇਦਾਂ ਕਹਿੰਦੇ ਆ। ਬਿਲਕੁਲ ਜੀ, ਮੈਨੂੰ ਇਸ ਗੱਲ 'ਚ ਕੋਈ ਸ਼ਰਮ ਨਹੀਂ।
ਜਿਵੇਂ ਕਹਿ ਲਈਏ ਲੱਖਾਂ ਹੀ ਰਾਧਾ ਸੁਆਮੀ ਦੇ ਵੀ ਜਾਂਦੇ ਆ, ਨੂਰ ਮਹਿਲੀਆਂ ਦੇ ਵੀ ਜਾਂਦੇ ਆ, ਨਰਕਧਾਰੀਆਂ ਦੇ ਵੀ ਜਾਂਦੇ ਆ, ਤੇ ਲੋਕ ਤੇ ਬੁੱਧੂ ਨੇ ਕੰਧਾਂ ਨਾਲ ਵੱਜਦੇ ਫਿਰਦੇ ਆ ਜੇ ਆਪਾਂ ਵੇਖੀਏ। ਪਰ ਹੁਣ ਇਹ ਕੀ ਪਤਾ ਵੀ ਉਹ ਪਹਿਲੇ ਗਲਤ ਸੀ ਕਿ ਹੁਣ ਵਾਲੇ ਲੱਖਾਂ ਜਿਹੜੇ ਇਹਦੇ ਮਗਰ ਲੱਗੇ ਵੇ ਆ ਉਹ ਗਲਤ ਨੇ। ਹਾਂਜੀ, ਇਹ ਤੇ ਹੁਣ ਤੁਹਾਡੇ ਸਾਹਮਣੇ ਆ ਸੱਚ ਦਾ ਸੱਚ, ਝੂਠ ਦਾ ਝੂਠ। ਪਰ ਅਜੇ ਵੀ ਇਹਦੇ ਚੇਲਿਆਂ ਨੇ ਅੱਖਾਂ ਮੀਟ ਕੇ ਕੋਈ ਨਾ ਕੋਈ ਫਾਲਤੂ ਪੁੱਠੇ ਸਿੱਧੇ ਕਮੈਂਟ ਕਰੀ ਜਾਣੇ ਆ। ਉਹਨਾਂ ਸਾਰਿਆਂ ਨੂੰ welcome ਆ ਜੀ, ਜਿੱਦਾਂ ਦੇ ਕਮੈਂਟ ਤੁਸੀਂ ਕਰਨੇ ਆ ਕਰੋ, ਕਿਉਂਕਿ ਮੂਰਖਾਂ ਦੇ ਸਿੰਗ ਨਹੀਂ ਹੁੰਦੇ। ਤੇ ਮਹਾਰਾਜ ਨੇ ਕਿਹਾ ਮੂਰਖਾਂ ਨਾਲ ਨਾ ਲੂਝੀਏ, ਤੇ ਜੋ ਤੁਸੀਂ ਬੋਲਣਾ ਬੋਲੋ। ਤੇ ਅਖੀਰ ਤੇ ਮੇਰੀ ਖਾਲਸੇ ਪੰਥ ਨੂੰ ਬੇਨਤੀ ਹੈ ਕਿ ਇਹ ਜੋ ਨਿਤ ਨਵਾਂ ਵਿਵਾਦ ਸੰਗਤਾਂ ਦੇ ਵਿੱਚ ਖੜਾ ਕਰਦੇ ਆ, ਇਹ ਹੁਣ ਸੰਗਤ ਤੇ ਪੰਥ ਫੈਸਲਾ ਕਰੇ ਵੀ ਇਹਨਾਂ ਨੂੰ ਕੀ ਸਜ਼ਾ ਦੇਣੀ ਆ ਔਰ ਦੇਣੀ ਚਾਹੀਦੀ ਆ। ਉਦਾਂ ਇਹਨਾਂ ਨੇ ਹਟਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।